ਧੌਣ ਦਾ ਕਿੱਲਾ ਮੈਂ ਕਹਿੰਦੀ ਹਾਂ ਬਹੁਤ ਸਟਰੋਂਗ ਆ, ਮੇਰੇ ਤੋਂ ਚਮਚੀ ਨਹੀਂ ਵੱਜਦੀ। ਕੰਮ ਥੋੜੀ ਜੀ ਲੇਲੇ ਪੇਪੇ ਕੰਮ ਮੰਗਦੇ ਨੇ, ਉਹ ਨਹੀਂ ਹੈਗੇ, ਕੋਈ ਨਹੀਂ, ਉਹ ਖੂਨ ਚ ਆ ਮੇਰੇ।
ਕਾਲਜ 'ਚ ਮੁੰਡਿਆਂ ਦੇ ਸਿੰਗ ਫਸ ਗਏ ਨਹੀਂ ਤੂੰ ਪਵਾ ਤੇ ਪਿੱਟਣ, ਉਸ ਚੀਜ਼ ਨੂੰ ਵੀ ਤੁਸੀਂ ਕਿਵੇਂ ਜੇ ਦੇਖਦੇ ਹੋ?
ਲੋਕ ਯਕੀਨ ਨਹੀਂ ਕਰਦੇ, ਮੈਂ ਜੇ ਕਹਿੰਦੀ ਆ ਨਾ ਤਾਂ ਮੈਨੂੰ ਹੁਣ ਬੋਲਦੀ ਨੂੰ ਐਂ ਲੱਗਣ ਲੱਗ ਗਿਆ ਵੀ ਲੱਗੋ ਅੱਛਾ ਤੂੰ ਬੜੀ ਸੰਤ ਆ ਗਈ। ਮੈਂ ਬਹੁਤ ਹੀ ਸਾਊ ਸੀ, ਘਰਦਿਆਂ ਤੋਂ ਐ ਹੋ ਜਾਓ ਐ ਹੋ ਜਾਓ, ਪਰ ਮੈਂ ਸਾਰਾ ਕੁਝ ਹੀ ਕੀਤਾ। ਮੈਂ ਉਹਨਾਂ ਦੀ ਵੀ ਇੱਜ਼ਤ ਰੱਖੀ, ਉਹਨਾਂ ਤੋਂ ਡਰਦੀ ਵੀ ਰਹੀ, ਕੁਝ ਗਲਤ ਵੀ ਨਹੀਂ ਕੀਤਾ। ਮੈਨੂੰ ਲੱਗਦਾ ਕਿ ਠੀਕ ਹੈ ਯਾਰ, ਮੈਂ ਡੀਲ ਕਰ ਲਿਆ ਹਾਲਾਤਾਂ ਨਾਲ। ਜ਼ਮੀਨਾਂ ਦੇ ਰੌਲੇ ਨਹੀਂ ਦੇਖੇ ਘਰਾਂ 'ਚ, ਮੈਂ ਤਾਂ ਦੇਖਿਆ। ਗੈਂਗ ਤਾਂ ਕੋਈ ਬੁਰਾ ਸ਼ਬਦ ਨਹੀਂ, ਗੈਂਗ ਤਾਂ ਇੱਕ ਗਰੁੱਪ, ਚਾਰ ਜਣੇ ਇਕੱਠੇ ਆ ਤਾਂ ਇਹ ਗੈਂਗ ਹੈ, ਆ ਸਾਡਾ ਗੈਂਗ ਹੈ।
ਮੋਟਰਸਾਈਕਲ ਚਲਾਉਂਦੇ ਸੀ ਤੁਸੀਂ ਆਪ?
ਮੇਰੇ ਕੋਲ ਮੋਟਰਸਾਈਕਲ ਸੀ ਉਦੋਂ, ਬਠਿੰਡੇ ਕੋਈ ਨਹੀਂ ਸੀ ਚਲਾਉਂਦਾ ਜਿਸ ਵੇਲੇ ਮੈਂ ਮੋਟਰਸਾਈਕਲ ਚਲਾਉਂਦੀ ਸੀ। ਸ਼ੌਂਕ ਨੂੰ ਜਾਂ ਮੈਂ ਫੁਕਰੀ 'ਚ ਨਹੀਂ ਸੀ ਚਲਾਉਂਦੀ। ਸਿੱਧੇ ਸਾਦੇ ਜੱਟਾਂ ਦੀ ਫੈਮਿਲੀ ਵੀ, ਉਹਨਾਂ ਨੂੰ ਇਹ ਨਹੀਂ ਸਮਝ ਆਉਂਦਾ ਵੀ ਸਕੂਟਰੀ ਲੈ ਕੇ ਦੇਣੀ।
ਫਿਲਮਾਂ ਵਾਲੇ ਪਸੰਦ ਨਹੀਂ ਕਰਦੇ, ਲਾਈਕ ਨਹੀਂ ਕਰਦੇ, ਅੰਗਰੇਜ਼ੀ 'ਚ ਕਹਿ ਦਾਂ ਵੀ ਜਿਹੜਾ Kul Sidhu ਘੱਟ ਨਜ਼ਰ ਆਉਂਦੀ ਹੈ। ਜੇ ਹੁਣ ਕੰਮ ਦੀ ਤਾਂ ਗੱਲ ਹੋ ਗਈ, ਇਸ਼ਕ ਦੇ ਮਾਮਲੇ 'ਚ ਕਿਵੇਂ ਹੋ?
ਇਹ ਵਾਹ ਨਹੀਂ ਪਿਆ, ਟਾਈਮ ਟੱਪ ਗਿਆ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਫਿਲਮ ਆ ਰਹੀ ਹੈ ਜੀ Gangland. ਸੋ ਫਿਲਮ ਦੇ ਨਾਮ ਤੋਂ ਹੀ ਬਹੁਤ ਕੁਝ ਬਿਆਨ ਹੁੰਦਾ ਹੈ ਤੇ ਅੱਜ ਇਸੇ ਫਿਲਮ ਦੇ ਸਿਲਸਿਲੇ ਦੇ ਵਿੱਚ ਗੱਲਬਾਤ ਕਰਨੀ ਹੈ Kul Sidhu ਹੋਣਾ ਦੇ ਨਾਲ। ਸਾਡੇ ਏਰੀਏ ਦੀ ਹੈ, ਬਠਿੰਡੇ ਦੀ ਹੈ। ਖਾਸ ਗੱਲ ਇਹ ਹੈ, ਕਮਾਲ ਦੀ ਅਦਾਕਾਰਾ ਹੈ, ਥੀਏਟਰ ਕਰਿਆ ਹੋਇਆ, ਮਿਹਨਤ ਰਗ ਰਗ ਦੇ ਵਿੱਚ ਵਸੀ ਹੋਈ ਹੈ ਅਦਾਕਾਰਾ ਦੇ। ਜਦੋਂ ਇਸ ਦਾ ਜਨੂੰਨ ਤੁਸੀਂ ਦੇਖਦੇ ਹੋ ਤਾਂ ਤੁਹਾਨੂੰ ਵੀ ਇਹ ਮਹਿਸੂਸ ਹੋਵੇਗਾ ਕਿ ਇੱਕ ਕਲਾਕਾਰ ਆਪਣੇ ਕੰਮ ਦੇ ਨਾਲ ਕਿੰਨਾ ਇਸ਼ਕ ਕਰਦਾ, ਮੁਹੱਬਤ ਕਰਦਾ। ਇਹ ਸਭ ਕੁਝ Kul Sidhu ਦੇ ਵਿੱਚੋਂ ਝਲਕਦਾ ਏ। Gangland ਦੇ ਵਿੱਚ ਉਹਨਾਂ ਦਾ ਕੀ ਕਿਰਦਾਰ ਹੈ, ਕਿਵੇਂ ਫਿਲਮ ਦੇ ਵਿੱਚ ਉਹ ਆਪਣੀ ਜਿਹੜਾ ਹੈਗਾ ਹਾਜ਼ਰੀ ਦਰਜ ਕਰਵਾਉਂਦੇ ਨੇ, ਸਾਰੀ ਗੱਲਬਾਤ ਕਰਾਂਗੇ। ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, thank you, ਬੜੀ ਵਧੀਆ ਇੰਟਰੋ ਸੀ,
ਨਹੀਂ, ਮੈਂ ਪਹਿਲੀ ਵਾਰੀ ਬੋਲਣ ਦੀ ਕੋਸ਼ਿਸ਼ ਕਰੀ ਹੈ ਜ਼ਿਆਦਾ, ਕਿਉਂਕਿ ਆਪਦਾ ਏਰੀਆ ਹੋਵੇ ਨਾ, ਜਦੋਂ ਸਾਡੇ ਆਪਣੇ ਪਿੰਡਾਂ 'ਚ ਵੀ ਜਦੋਂ ਆਪਦੇ ਏਰੀਆ ਤੋਂ ਕੋਈ ਬੰਦਾ ਆਉਂਦਾ ਤਾਂ ਆਪਾਂ ਉਹਦੇ ਲਈ ਵੱਖਰੀ ਕੋਈ ਡਿਸ਼ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ।
Thank you so much.
ਕਿਵੇਂ ਲੱਗਦਾ ਹੈ ਹੁਣ ਤੁਸੀਂ ਫਿਲਮਾਂ ਬੈਕ ਟੂ ਬੈਕ ਕਰਦੇ ਹੋ? ਪਹਿਲਾਂ ਕਦੇ-ਕਦੇ ਸਾਡੇ ਬਠਿੰਡੇ ਵਾਲਿਆਂ ਨੂੰ, ਮੁਕਤਸਰ ਵਾਲੇ, ਮਲੋਟ ਵਾਲੇ, ਜਿੰਨੇ ਕੁ ਏਰੀਏ ਦੇ, ਉਹਨਾਂ ਨੂੰ ਕਦੇ-ਕਦੇ ਲਾਂਭਾ ਜਿਹਾ ਰਹਿੰਦਾ ਸੀ ਵੀ Kul Sidhu ਨੂੰ ਫਿਲਮਾਂ ਵਾਲੇ ਪਸੰਦ ਨਹੀਂ ਕਰਦੇ, ਲਾਈਕ ਨਹੀਂ ਕਰਦੇ, ਅੰਗਰੇਜ਼ੀ 'ਚ ਕਹਿ ਦਾਂ ਵੀ ਜਿਹੜਾ Kul Sidhu ਘੱਟ ਨਜ਼ਰ ਆਉਂਦੀ ਹੈ। ਹੁਣ ਉਸ ਚੀਜ਼ ਨੂੰ ਕਿਵੇਂ ਮੰਨਦੇ ਹੋ?
ਬੈਕ ਟੂ ਬੈਕ ਤਾਂ ਮੈਂ ਨਹੀਂ ਕਹਿ ਸਕਦੀ ਵੀ ਮੈਂ ਕਰ ਰਹੀ ਹਾਂ, ਪਰ ਠੀਕ ਹੈ ਕਰ ਰਹੀ ਹਾਂ।
ਹੂੰ ਹੂੰ
ਮਤਲਬ ਇਹ ਹੈ ਕਿ ਮੈਂ ਛੱਡ ਕੇ ਨਹੀਂ ਭੱਜੀ, ਕਰ ਰਹੀ ਹਾਂ ਸਲੋਲੀ ਸਲੋਲੀ ਆਪਦਾ ਕੰਮ ਜਿਵੇਂ ਮੇਰੇ ਕੋਲ ਆਉਂਦਾ।
ਹੂੰ
ਔਰ ਪਰ ਮੈਨੂੰ ਇਹ ਹੈ ਕਿ ਫਿਰ ਰੈਗੂਲਰ ਕਰਾਂ ਵੀ ਕਿਵੇਂ, ਕੁਛ ਫਿਲਮਾਂ 'ਚ ਕੁਝ ਖਾਸ ਕੁੜੀਆਂ ਦੇ ਕਰਨ ਨੂੰ ਹੁੰਦਾ ਨਹੀਂ, ਹੈ ਨਾ।
ਹੂੰ ਹੂੰ
ਮੈਂ ਜਿਹੜੀਆਂ ਵੀ ਫਿਲਮਾਂ ਕੀਤੀਆਂ, ਉਹ ਕਰੈਕਟਰਸ ਜੋ ਤੁਸੀਂ ਵੇਖੋਗੇ, ਉਹਨਾਂ ਦੀ ਇੰਪੋਰਟੈਂਸ ਤੇ ਉਹ ਸਟਰੋਂਗ ਨੇ ਆਪਦੇ ਆਪ 'ਚ, ਹੈ ਨਾ।
ਹੂੰ ਹੂੰ
ਤਾਂ ਮੈਨੂੰ ਲੱਗਦਾ ਕਿ ਉਹੋ ਜਿਹਾ ਕੰਮ ਘੱਟ ਹੈ ਤੇ ਮੈਨੂੰ ਲੱਗਦਾ ਕਿ ਚੰਗਾ ਕਰੋ, ਭਾਵੇਂ ਘੱਟ ਕਰੋ।
ਹੂੰ ਨਹੀਂ, ਇਹਦਾ ਮਤਲਬ ਤੁਸੀਂ ਬਿਜ਼ਨਸ ਮਾਈਂਡਡ ਨਹੀਂ ਹੈਗੇ?
ਨਹੀਂ ਨਹੀਂ, ਬਿਜ਼ਨਸ ਮਾਈਂਡਡ ਮੈਂ ਨਹੀਂ ਹੈਗੀ।
ਕਿਉਂਕਿ ਜੋ ਅਸੀਂ ਦੇਖਦੇ ਹਾਂ ਇੰਡਸਟਰੀ ਦੇ ਵਿੱਚ ਦੋਸਤੀਆਂ ਵੀ ਹੁੰਦੀਆਂ ਨੇ, ਮਿੱਤਰਤਾ ਵੀ ਹੁੰਦੀ ਆ, ਕਦੇ ਉਹਨੂੰ ਫੋਨ ਲਾ ਲਿਆ, ਕਦੇ ਉਸ ਪਾਰਟੀ 'ਚ Kul Sidhu ਬਹੁਤ ਘੱਟ ਨਜ਼ਰ ਆਉਂਦੀ ਆ।
ਨਹੀਂ ਆਉਂਦਾ ਮੈਨੂੰ ਐਂ ਕਰਨਾ। ਮੇਰਾ ਇਹ ਨਹੀਂ ਹੈਗਾ ਕਿ ਮਤਲਬ ਸਾਂਝ ਨਹੀਂ ਹੈਗੀ ਕਿਸੇ ਨਾਲ, ਪਰ ਜਿਹਦੇ ਨਾਲ ਹੈਗੀ ਆ ਉਹਦੇ ਨਾਲ ਕੰਮ ਲਈ ਸਾਂਝ ਨਹੀਂ ਹੈਗੀ।
ਹੂੰ
ਵੈਸੇ ਰਿਸ਼ਤਾ, ਪਿਆਰ, ਇੱਜ਼ਤ ਉਹ ਸਭ ਠੀਕ ਹੈ, ਪਰ ਕਿਸੇ ਨੂੰ ਕਦੇ ਕੰਮ ਲਈ ਵਰਤਣ ਲਈ ਮੈਂ ਸਾਂਝ ਪਾਵਾਂ ਕਿਸੇ ਨਾਲ ਕਿ ਤਾਂ ਮੈਂ ਰਿਲੇਸ਼ਨ ਬਿਲਡ ਕਰਾਂ, ਇਹਨਾਂ ਨੇ ਮੈਨੂੰ ਕੰਮ ਦੇਣਾ, ਇਹਨਾਂ ਨਾਲ ਥੋੜ੍ਹੀ ਸੈਟਿੰਗ ਬਣਾ ਕੇ ਰੱਖੋ, ਇਹ ਨਹੀਂ ਕਰ ਸਕਦੀ ਮੈਂ।
ਠੀਕ ਹੈ। ਨਹੀਂ, ਕਦੇ ਉਹ ਨਹੀਂ ਸੋਚਦੇ ਵੀ ਜੇ ਕੁੱਲ ਨਹੀਂ ਕਹਿੰਦੀ, ਜਿਵੇਂ ਆਪਾਂ ਕਹਿੰਦੇ ਹਾਂ, ਜੇ ਉਹ ਨਹੀਂ ਕਹਿੰਦਾ ਤਾਂ ਦੂਜੇ ਨੂੰ ਕਹਿ ਦੇਣਾ ਚਾਹੀਦਾ, ਉਹ ਵੀ ਨਹੀਂ ਕਹਿੰਦੇ?
ਨਹੀਂ, ਜਿਹੜੇ ਜਿਨ੍ਹਾਂ ਨੂੰ ਜਿਵੇਂ ਹੁਣ ਮੈਂ ਗੱਲ ਕਰਾਂ, ਜਿਵੇਂ ਹੁਣ ਮੈਂ ਕੰਮ ਕੀਤਾ ਗੀਤ MP3 ਨਾਲ ਪਹਿਲਾਂ, ਮੇਰਾ ਪਹਿਲਾ ਐਕਸਪੀਰੀਅੰਸ, ਮੇਰਾ ਬਹੁਤ ਅੱਛਾ ਐਕਸਪੀਰੀਅੰਸ ਰਿਹਾ, ਬਹੁਤ ਹੀ ਪ੍ਰੋਫੈਸ਼ਨਲ।
ਹੂੰ ਹੂੰ
ਔਰ ਇਹ ਨਹੀਂ ਕਿ ਮੈਂ ਇੱਥੇ ਬੈਠੀ ਹਾਂ ਜਾਂ ਮੈਂ Gangland ਕੀਤੀ ਮੈਂ ਤਾਂ ਕਰ ਰਹੀ ਹਾਂ। ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਜੋ ਕੋਈ ਤਾਰੀਫ ਦੇ ਕਾਬਿਲ ਹੁੰਦਾ ਉਹਦੀ ਤਾਰੀਫ ਕਰਨੀ ਚਾਹੀਦੀ ਹੈ, ਬਣਦੀ ਵੀ ਹੈ, ਹੈ ਨਾ।
ਹੂੰ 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 ਹੂੰ
ਤੇ ਜਦੋਂ ਉਹਨਾਂ ਨੇ Gangland ਕੀਤੀ ਤਾਂ ਉਹਨਾਂ ਦੇ ਜ਼ਿਹਨ 'ਚ ਮੈਂ ਸੀਗੀ, ਉਹਨਾਂ ਨੇ ਮੈਨੂੰ ਬੁਲਾਇਆ।
ਹੂੰ ਹੂੰ
ਪਰ ਜੇ ਹੁਣ ਮੈਂ ਬਿਨਾਂ ਗੱਲੋਂ ਕਹੀ ਜਾਵਾਂ ਤੁਸੀਂ ਮੈਨੂੰ ਨਹੀਂ ਪੁੱਛਦੇ, ਮੈਨੂੰ ਨਹੀਂ ਪੁੱਛਦੇ, ਜਿਹੜਾ ਕੋਈ ਤੁਹਾਡਾ ਆਪਦਾ ਹੁੰਦਾ
ਹੂੰ
ਉਹਨੂੰ ਮੈਨੂੰ ਲੱਗਦਾ ਕਹਿਣ ਦੀ ਜ਼ਰੂਰਤ ਨਹੀਂ ਹੁੰਦੀ। ਉਹਨਾਂ ਨੂੰ ਜਿੱਥੇ ਲੱਗੂਗਾ ਕਿ ਇੱਥੇ ਤੁਸੀਂ ਚਾਹੀਦੇ ਹੋ, ਉਹਨਾਂ ਨੇ ਤੁਹਾਨੂੰ ਆਪੇ ਬੁਲਾ ਲੈਣਾ।
ਹੂੰ
ਔਰ ਫਿਰ ਤੁਹਾਡਾ ਰਿਸ਼ਤਾ ਮੈਨੂੰ ਲੱਗਦਾ ਕਿ ਐਂ ਹੀ ਹੋਣਾ ਚਾਹੀਦਾ ਕਿ ਬਸ ਪਿਆਰ ਇੱਜ਼ਤ ਤੁਹਾਡੀ ਬਰਕਰਾਰ ਰਵੇ, ਕੰਮ ਸੈਕੰਡਰੀ ਹੋਣਾ ਚਾਹੀਦਾ।
ਹੂੰ ਸਾਡੇ ਨਾਲ ਆਮ ਕਹਿ ਦਿੰਦੇ ਆ ਵੀ ਉਹ ਤਾਂ ਕਮਲੀ ਜਿਹੀ ਆ, ਵੀ ਨਾ ਉਹਨੂੰ ਇਸ਼ਕ ਕਰਨਾ ਆਉਂਦਾ ਤੇ ਨਾ ਉਹਨੂੰ ਕੰਮ ਕਰਨਾ ਆਉਂਦਾ। ਜੇ ਹੁਣ ਕੰਮ ਦੀ ਤਾਂ ਗੱਲ ਹੋ ਗਈ, ਇਸ਼ਕ ਦੇ ਮਾਮਲੇ 'ਚ ਕਿਵੇਂ ਹੋ?
ਇਹ ਵਾਹ ਨਹੀਂ ਪਿਆ, ਟਾਈਮ ਟੱਪ ਗਿਆ। ਕਾਲਜ ਸਕੂਲ ਸਭ ਡੈਡੀ ਤੋਂ ਡਰਦਿਆਂ ਨੇ ਕੱਢਤੇ। ਮੈਂ ਬਹੁਤ, ਮੇਰੇ ਡੈਡੀ ਸਟ੍ਰਿਕਟ ਸੀਗੇ ਬਹੁਤ, ਤੇ ਮੈਂ ਠੀਕ ਆ, ਮੈਂ ਪੜ੍ਹੀ ਤਾਂ ਕੋਐਡ ਸਕੂਲ 'ਚ ਹੀ ਆ, ਤੇ ਪਰ ਕਾਲਜ ਵੀ ਜੇ ਕਦੇ ਕਿਸੇ ਨੂੰ ਬੁਲਾਉਣਾ, ਸਕੂਲ ਕਾਲਜ 'ਚ ਗੱਲ ਕਰ ਲੈਣੀ।
ਹੂੰ ਹੂੰ
ਜੇ ਮੈਨੂੰ ਮੇਰਾ ਕੋਈ ਕਲਾਸਮੇਟ ਬਾਹਰ ਮਿਲ ਜਾਂਦਾ ਸੀ, ਮੈਂ ਨਹੀਂ ਸੀ ਬੁਲਾਉਂਦੀ, ਮੈਂ ਐਸਾ ਭੱਜਦੀ ਸੀ।
ਹੂੰ
ਮੈਨੂੰ ਲੱਗਦਾ ਸੀ ਜੇ ਕਿਸੇ ਨੇ ਦੇਖ ਲਿਆ ਤੇ ਡੈਡੀ ਨੂੰ ਦੱਸਤਾ। ਜਿਵੇਂ ਹੁਣ ਆਪਣੇ ਘਰਾਂ 'ਚ ਮੋਸਟਲੀ ਪਿਓ ਉਹ ਆਪਣੀ ਥਾਂ ਠੀਕ ਨੇ, ਇੰਨੇ ਜਿਵੇਂ ਹੁਣ ਪਿੰਡਾਂ 'ਚੋਂ ਆਏ ਆ, ਇੰਨੇ ਬਰੋਡ ਮਾਈਂਡਡ ਨਹੀਂ ਹੁੰਦੇ ਕਿ ਗੱਲ ਕਰ ਲਈ ਤਾਂ ਕੋਈ ਗੱਲ ਨਹੀਂ, ਤਾਂ ਬੁਲਾਉਂਦੀ ਹੋਈ ਨਹੀਂ ਸੀ।
ਹੂੰ ਹੂੰ ਹੂੰ
ਉਹ ਡਰ ਡਰ ਦੇ ਚੱਕਰ 'ਚ ਮਤਲਬ ਇੰਨਾ ਜ਼ਿਆਦਾ ਡਰਦੀ ਸੀ ਕਿ ਕੁਛ ਕੀਤਾ ਹੀ ਨਹੀਂ।
ਹੂੰ।
ਉਹ ਸਾਡੇ ਨਾ ਆਪਣੇ ਬਠਿੰਡੇ ਵਾਲੇ ਗੋਰੇ ਚੱਕ ਵਾਲੇ ਦਾ ਗਾਣਾ, ਉਹ ਕਹਿੰਦਾ ਨਾ ਮਿਸ ਕਾਲ ਮਾਰੀ ਮਿੱਤਰਾ, ਬੇਬੇ ਸਿੱਖ ਗਈ ਮੋਬਾਈਲ ਔਨ ਕਰਨਾ। ਤਾਂ ਕਦੇ ਇਹ ਨਹੀਂ ਹੋਇਆ ਵੀ ਫੋਨ ਫਾਨ ਜਿਵੇਂ ਅੱਜ ਕੱਲ ਹੁੰਦਾ ਉਸ ਉਮਰ 'ਚ?
ਹਾਂ, ਮੈਂ ਨਾ ਇਹ ਲੋਕ ਯਕੀਨ ਨਹੀਂ ਕਰਦੇ, ਮੈਂ ਜੇ ਕਹਿੰਦੀ ਆ ਨਾ ਤਾਂ ਮੈਨੂੰ ਹੁਣ ਬੋਲਦੀ ਨੂੰ ਐਂ ਲੱਗਣ ਲੱਗ ਗਿਆ ਵੀ ਲੱਗੋ ਅੱਛਾ ਤੂੰ ਬੜੀ ਸੰਤ ਆ ਗਈ। ਮੈਂ ਬਹੁਤ ਹੀ ਸਾਊ ਸੀ। ਮੇਰੇ ਕੋਲ ਫੋਨ ਵੀ ਨਹੀਂ ਸੀ। ਮੈਂ ਫੋਨ ਉਦੋਂ ਤੱਕ ਚਲਾਉਣਾ ਨਹੀਂ ਸਿੱਖਿਆ ਜਦੋਂ ਤੱਕ ਮੇਰੇ ਕੋਲ ਫੋਨ ਨਹੀਂ ਆਇਆ। ਮੇਰੀਆਂ ਕਾਲਜ 'ਚ ਸਹੇਲੀਆਂ ਕੋਲੇ ਵੀ ਫੋਨ ਹੁੰਦੇ ਸੀ ਤੇ ਮੈਂ ਐਂ ਨਹੀਂ ਫੜ ਕੇ ਦੇਖਿਆ ਇਹ ਔਨ ਕਿੱਥੋਂ ਹੁੰਦਾ, ਇਹ ਆਫ ਕਿੱਥੋਂ ਹੁੰਦਾ।
ਹੂੰ ਹੂੰ
ਮੈਨੂੰ ਹਮੇਸ਼ਾ ਹੁੰਦਾ ਜਦੋਂ ਚੀਜ਼ ਮੇਰੇ ਕੋਲ ਆਈ, ਜਦੋਂ ਮੇਰੇ ਘਰਦਿਆਂ ਨੇ ਅਲਾਓ ਕੀਤੀ।
ਹੂੰ
ਚੋਰੀ ਤਾਂ ਜੇ ਮੇਰਾ ਕੁਛ ਇਹੋ ਜਿਹਾ ਹੋਊਗਾ ਮੈਂ ਤਾਂ ਹੀ ਚੋਰੀ ਕਰੂੰਗੀ ਨਾ, ਤੇ ਮੈਨੂੰ ਚੋਰੀ ਦੀ ਜ਼ਰੂਰਤ ਹੀ ਨਹੀਂ ਸੀ।
ਹੂੰ ਹੂੰ।
ਘਰੋਂ ਕਾਲਜ, ਕਾਲਜ ਤੋਂ ਘਰ, ਇਹ ਨੱਕ ਦੀ ਸੇਧ ਸਿੱਧਾ, ਤੇ ਬਸ ਉਵੇਂ ਉਵੇਂ ਹੀ ਵੱਡੀ ਹੋ ਗਈ, ਕੁਛ ਨਹੀਂ ਕੀਤਾ।
ਅੱਛਾ। ਅੱਛਾ, ਨਜ਼ਰਾਂ ਝੁਕਾ ਕੇ ਜਿਉਣ ਵਾਲੀ ਕੁੜੀ ਫਿਰ ਅਣਖੀ ਜੇ ਕਿਰਦਾਰ ਕਿਵੇਂ ਕਰਨ ਲੱਗ ਪਈ?
ਜ਼ਰੂਰੀ ਨਹੀਂ ਵੀ ਜਿਹੜਾ ਨਜ਼ਰ ਝੁਕਾ ਕੇ ਰੱਖੇ ਉਹ ਅਣਖੀ ਨਹੀਂ ਹੁੰਦਾ,
ਇਹ ਵੀ ਬਹੁਤ ਸੋਹਣੀ ਗੱਲ ਹੈ।
ਹਨਾ? ਇਹ ਕੋਈ ਜ਼ਰੂਰੀ, ਮੇਰੇ 'ਚ ਬਹੁਤ ਅਣਖ ਆ। ਮੇਰੀ ਧੌਣ ਦਾ ਕਿੱਲਾ ਮੈਂ ਕਹਿੰਦੀ ਹਾਂ ਬਹੁਤ ਸਟਰੋਂਗ ਆ। ਮੇਰੇ ਤੋਂ ਚਮਚੀ ਨਹੀਂ ਵੱਜਦੀ, ਮੇਰੇ ਤੋਂ ਬਿਨਾਂ ਮਤਲਬ ਮੈਂ ਲੋਕਾਂ ਨੂੰ ਵਰਤ ਨਹੀਂ ਸਕਦੀ, ਮੇਰੇ ਤੋਂ ਚਲਾਕੀ ਨਹੀਂ ਹੁੰਦੀ। ਇਹ ਮੇਰੀ, ਇਹਨੂੰ ਅਣਖ ਕਹਿ ਸਕਦੇ ਹਾਂ, ਧੌਣ ਦਾ ਕਿੱਲਾ ਕਹਿ ਸਕਦੇ ਹਾਂ।
ਹੂੰ
ਤੁਹਾਡੇ 'ਚ ਇੰਨਾ ਕੁ ਹੋਣਾ ਜ਼ਰੂਰੀ ਹੈ, ਹੰਕਾਰ ਨਹੀਂ ਹੋਣਾ ਚਾਹੀਦਾ।
ਹੂੰ
ਮੇਰੇ 'ਚ ਹੰਕਾਰ ਨਹੀਂ, ਪਰ ਮੈਨੂੰ ਲੱਗਦਾ ਕਿ ਜਿੰਨਾਂ ਗੱਲਾਂ 'ਤੇ ਮੈਂ ਸਹੀ ਹਾਂ ਤੇ ਜੇ ਮੈਂ ਉਹਨਾਂ ਨੂੰ ਪਿੱਛੇ ਛੱਡ ਕੇ ਅੱਗੇ ਵਧਣ ਲਈ ਕੁਛ ਵੀ ਹੱਥਕੰਡੇ ਅਪਣਾਉਂਗੀ ਤਾਂ ਮੈਨੂੰ ਲੱਗਦਾ ਫਿਰ ਮੈਂ ਆਪਣੇ ਆਪ ਨੂੰ ਸ਼ੀਸ਼ੇ 'ਚ ਨਹੀਂ ਦੇਖ ਸਕਦੀ।
ਹੂੰ ਹੂੰ।
ਮੈਨੂੰ ਲੱਗੂਗਾ ਤੂੰ ਕੀ ਕਰਿਆ।
ਨਹੀਂ ਕਿ ਕੋਸ਼ਿਸ਼ ਨਹੀਂ ਕਰਦੇ? ਮਤਲਬ ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ, ਹਰ ਬੰਦਾ ਲਰਨਰ ਆ, ਸਿੱਖਦਾ, ਤਾਂ ਤੁਸੀਂ ਇੱਕ ਜਗ੍ਹਾ ਤੇ ਆਪਣੇ ਆਪ ਨੂੰ ਹਰ ਵਾਰੀ ਸਟੇਬਲ ਕਿਉਂ ਮੰਨ ਲੈਂਦੇ ਹੋ? ਮੈਂ ਜਿੰਨੀਆਂ ਤੁਹਾਡੀਆਂ ਇੰਟਰਵਿਊਜ਼ ਵੇਖਦਾ, ਤੁਸੀਂ ਆਪਣੇ ਆਪ ਨੂੰ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਯਾਰ ਇੰਨਾ ਕੀ ਆ, ਹਰ ਦੁਕਾਨਦਾਰ ਵੀ ਆ ਤਾਂ ਉਹ ਬਿਜ਼ਨਸ ਵਧਾਉਣਾ ਚਾਹੁੰਦਾ, ਕੋਈ ਵੀ ਬੰਦਾ ਵਪਾਰੀ ਆ ਤਾਂ ਉਹ ਆਪਣੇ ਬਿਜ਼ਨਸ ਨੂੰ ਵੱਡਾ ਕਰਨਾ ਚਾਹੁੰਦਾ, ਪਰ
ਮੇਰੀ ਬਿਜ਼ਨਸ ਵੱਡਾ ਵੱਡਾ ਕਰਨ ਲਈ ਮੈਨੂੰ ਹੈ ਕਿ ਮੈਂ ਕੁਆਲਿਟੀ ਦੇ ਸਕਦੀ ਹਾਂ, ਕੰਮ ਲਈ ਇਮਾਨਦਾਰ ਹਾਂ।
ਹੂੰ
ਕਿੰਨੀ ਕੁਆਲਿਟੀ ਚਾਹੀਦੀ ਹੈ ਤੁਹਾਨੂੰ, ਉਹ 'ਚ ਮਿਲਾਵਟ ਨਹੀਂ ਕਰੂੰਗੀ ਬਿਜ਼ਨਸ ਵਧਾਉਣ ਲਈ।
ਹੂੰ ਹੂੰ
ਬਿਜ਼ਨਸ ਵਧਾਉਣ ਦਾ ਇਹ ਵੀ ਤਾਂ ਇੱਕ ਤਰੀਕਾ ਹੁੰਦਾ ਨਾ ਕਿ ਤੁਹਾਡਾ ਸਮਾਨ ਸ਼ੁੱਧ ਹੋਵੇ।
ਹੂੰ ਹੂੰ
ਤਾਂ ਮੈਂ ਆਪਦਾ ਕੰਮ ਬਹੁਤ ਇਮਾਨਦਾਰੀ ਨਾਲ ਕਰਦੀ ਹਾਂ, ਜਿੰਨੀ ਮਿਹਨਤ ਕਰਾਉਣਾ ਚਾਹੋਗੇ ਉਹ ਕਰੂੰਗੀ, ਪਰ ਹੋਰ ਨਹੀਂ ਕੁਛ ਕਰ ਸਕਦੀ, ਚਲਾਕੀ ਨਹੀਂ
ਹੂੰ ਹੂੰ। ਸ਼ੁੱਧਤਾ ਵਾਲਾ ਬੰਦਾ ਕੋਰਾ ਵੀ ਲੱਗਦਾ ਨਾ, ਸ਼ੁੱਧਤਾ ਵਾਲਾ ਬੰਦਾ।
ਲੱਗਦਾ। ਪਰ ਠੀਕ ਹੈ, ਬਾਹਲੇ ਮਿੱਠਿਆਂ ਤੋਂ ਵੀ ਕੀ ਕਰਾਉਣਾ। ਠੀਕ ਹੈ, ਹੁਣ ਜੇ ਜਿਹੀ ਹੈਗੀ ਆ ਮੈਂ ਆਈ ਹਾਂ, ਬਦਲਿਆ ਨਹੀਂ ਜਾ ਸਕਦਾ, ਮਤਲਬ ਇਸ ਜਨਮ 'ਚ ਤਾਂ ਨਹੀਂ ਬਦਲ ਸਕਦੀ।
ਹੂੰ ਹੂੰ
ਜੇ ਕੋਈ ਗੱਲ ਇਹ ਹੈ ਕਿ ਮੈਨੂੰ ਕੋਈ ਮੇਰਾ ਕੋਈ ਵੱਡਾ ਸਮਝਾਵੇ ਵੀ ਆਹ ਬਦਲ ਲਾ, ਗੜਬੜ ਆ, ਫਿਰ ਸ਼ਾਇਦ ਮੈਂ ਸੁਣ ਲਾਂ ਕਿ ਠੀਕ ਹੈ, ਪਰ ਮੈਨੂੰ ਕਦੇ ਕਿਸੇ ਨੇ ਕਿਹਾ ਨਹੀਂ, ਕਿਉਂਕਿ ਇਹ ਤੁਹਾਡੇ ਅਸੂਲ ਹੁੰਦੇ ਨੇ, ਪ੍ਰਿੰਸੀਪਲਸ, ਤੁਸੀਂ ਕਿੰਨਾ 'ਤੇ ਤੁਰਨਾ।
ਹੂੰ
ਜਿਵੇਂ ਮੈਂ ਵੱਡੀ ਹੋਈ, ਬਦਲ ਕਿਵੇਂ ਜਾਵਾਂ ਜਦੋਂ ਮੈਂ ਕਹਿ ਰਹੀ ਹਾਂ ਕਿ ਮੈਂ ਕੋਈ ਬਚਪਨ 'ਚ ਵੀ ਕੋਈ ਗਲਤੀ ਨਹੀਂ ਕੀਤੀ, ਕੁਛ ਗਲਤ ਕੀਤਾ ਹੀ ਨਹੀਂ, ਵੀ ਮੈਨੂੰ ਐਂ ਲੱਗਦਾ ਸੀ ਵੀ ਜੋ ਘਰਦਿਆਂ ਨੇ ਕਹਿ ਤਾ ਆਹ ਠੀਕ ਹੈ।
ਹੂੰ ਹੂੰ
ਉਹ ਸਭ ਕੁਛ ਕਰਨ ਦੇ ਬਾਵਜੂਦ ਕੀ ਮੈਂ ਕੁਛ ਬਣ ਨਹੀਂ ਸਕੀ? ਲੋਕ ਕਹਿੰਦੇ ਕਿ ਤੁਹਾਨੂੰ ਬਾਗੀ ਹੋਣਾ ਬੜਾ ਜ਼ਰੂਰੀ ਹੈ, ਘਰਦਿਆਂ ਤੋਂ ਐ ਹੋ ਜਾਓ, ਐ ਹੋ ਜਾਓ। ਪਰ ਮੈਂ ਸਾਰਾ ਕੁਝ ਹੀ ਕੀਤਾ, ਮੈਂ ਉਹਨਾਂ ਦੀ ਵੀ ਇੱਜ਼ਤ ਰੱਖੀ, ਉਹਨਾਂ ਤੋਂ ਡਰਦੀ ਵੀ ਰਹੀ, ਕੁਝ ਗਲਤ ਵੀ ਨਹੀਂ ਕੀਤਾ, ਤੇ ਜੋ ਮੈਂ ਕਰਨਾ ਚਾਹੁੰਦੀ ਸੀ ਮੈਂ ਉਹ ਵੀ ਕੀਤਾ। ਤਾਂ ਫਿਰ ਠੀਕ ਹੈ, ਹੋਰ ਕੀ ਚਾਹੀਦਾ?
ਬਹੁਤ ਸੋਹਣੀ ਗੱਲ। ਪਰ ਇੱਥੇ ਨਾ ਫਿਲਮ ਦੀ ਗੱਲ ਵੀ ਮੈਂ ਬਹੁਤ ਜ਼ਰੂਰੀ ਨੇ, ਪਰ ਉਹਦੇ ਵਿੱਚ ਇੱਕ ਆਖਰੀ ਗੱਲ ਤੇ ਫਿਰ ਆਪਾਂ ਫਿਲਮ ਵੱਲ ਵੀ ਜਾਣਾ, ਵੀ ਬਹੁਤ ਸਾਰੀਆਂ ਕੁੜੀਆਂ ਉੱਠ ਕੇ ਜਿਹੜੀਆਂ ਸਟਰਗਲ ਕਰਦੀਆਂ ਨੇ, ਖਾਸ ਕਰਕੇ ਉਹ ਇੰਡਸਟਰੀ ਦੇ ਬਹੁਤ ਐਲੀਗੇਸ਼ਨਸ ਉਹਨਾਂ ਦੇ ਹੁੰਦੇ ਨੇ, ਇਲਜ਼ਾਮ ਹੁੰਦੇ ਨੇ ਵੀ ਸਾਨੂੰ ਕੰਮ ਨਹੀਂ ਮਿਲਿਆ, ਸਾਨੂੰ ਐਂ ਕਰਦਾ। ਕੁੱਲ ਦੇ ਮੂੰਹੋਂ ਮੈਂ ਬਹੁਤ ਘੱਟ ਸੁਣਦਾ ਜਾਂ ਕਦੇ ਸੁਣਿਆ ਹੀ ਨਹੀਂ। ਤੁਹਾਡਾ ਜਿੰਨਾ ਕੁ ਮੈਂ ਸਰਕਲ ਦੇਖਦਾ, ਉਹ ਤਕਰੀਬਨ ਮੁੰਡਿਆਂ ਵਾਲਾ ਹੀ ਆ। ਤਾਂ ਤੁਹਾਡੇ ਮਨ ਦੇ ਵਿੱਚ ਇਹ ਕਿੰਨੀ ਕੁ ਪੋਜ਼ਿਟਿਵਿਟੀ ਆ ਵੀ ਯਾਰ ਉਹਨੂੰ ਭੰਡਣਾ ਨਹੀਂ? ਬਹੁਤ ਸਾਰੇ ਲੋਕ ਇੱਕ ਸਾਲ ਬਾਅਦ ਇਹ ਕਹਿਣ ਲੱਗ ਪੈਂਦੇ ਨੇ ਮੈਨੂੰ ਆਹ ਬੰਦਾ ਇਹ ਮੈਸੇਜ ਕਰਦਾ, ਮੈਸੇਜ ਤੁਹਾਨੂੰ ਵੀ ਆਉਂਦੇ ਹੋਣਗੇ, ਪਰ ਤੁਸੀਂ ਆਪਣੇ ਆਪ ਨੂੰ ਕਿਵੇਂ ਪੋਜ਼ਿਟਿਵ ਰੱਖਦੇ ਹੋ ਵੀ ਯਾਰ ਜੇ ਕਿਸੇ ਨੇ ਕਹਿ ਤਾ ਉਹਦੀ ਸੋਚ ਹੈ, ਮੈਂ ਤਾਂ ਆਪਣੇ ਆਪ ਨੂੰ ਪਿਓਰ ਰੱਖਣਾ? ਇਹਦੇ ਬਾਰੇ ਥੋੜ੍ਹਾ ਜਿਹਾ।
ਤੁਸੀਂ ਕੰਮ ਕਿਵੇਂ ਕਰਨਾ ਇਹ ਤੁਹਾਡੀ ਚੋਇਸ ਆ, ਇਹ ਮੇਰੀ ਚੋਇਸ ਆ। ਔਰ ਜੇ ਮੈਂ ਇਸ ਫੀਲਡ 'ਚ ਨਾ ਹੁੰਦੀ, ਮੈਂ ਇਸ ਫੀਲਡ ਨੂੰ ਭੰਡੀ ਜਾਵਾਂ। ਕੰਮ ਕਈ ਵਾਰੀ ਮੈਂ ਕਹਿ ਦਿੰਦੀ ਹਾਂ ਕਿ ਠੀਕ ਹੈ ਮੈਨੂੰ ਅਪਰੋਚ ਘੱਟ ਹੁੰਦਾ, ਇਹ ਮੈਂ ਕਹਿੰਦੀ ਹਾਂ, ਮੈਂ ਨਹੀਂ ਮੁੱਕਰਦੀ, ਹੈ ਨਾ। ਹਾਂ, ਮੈਨੂੰ ਅਪਰੋਚ ਘੱਟ ਹੁੰਦਾ, ਉਹਨੂੰ ਵੀ ਮੈਂ ਐਂ ਗਿਣ ਲੈਂਦੀ ਹਾਂ ਕਿ ਚਲੋ ਕੋਈ ਗੱਲ ਨਹੀਂ, ਮੇਰਾ ਸੁਭਾਅ ਇਹੋ ਜਿਹਾ, ਮੈਂ ਇਸ ਤਰ੍ਹਾਂ ਦੀ ਹਾਂ, ਕੰਮ ਇਸ ਤਰੀਕੇ ਨਾਲ ਨਹੀਂ ਮਿਲਦੇ, ਕੰਮ ਥੋੜ੍ਹੀ ਜਿਹੀ ਲੇਲੇ ਪੇਪੇ ਕੰਮ ਮੰਗਦੇ ਨੇ, ਹੈ ਨਾ, ਉਹ ਨਹੀਂ ਹੈਗੇ, ਕੋਈ ਨਹੀਂ, ਉਹ ਖੂਨ 'ਚ ਆ ਮੇਰੇ, ਘੱਟ ਮਿਲ ਰਿਹਾ, ਘੱਟ ਕਰ ਲਾਂਗੇ, ਕੋਈ ਚੱਕਰ ਨਹੀਂ। ਹਾਂ, ਫੀਲਡ ਤੁਸੀਂ ਜੇ ਮੈਂ ਇੱਥੇ ਨਾ ਹੁੰਦੀ, ਕੋਈ ਹੋਰ ਫੀਲਡ 'ਚ ਕੰਮ ਕਰ ਰਹੀ ਹੁੰਦੀ, ਕੀ ਮੈਨੂੰ ਮੈਸੇਜਸ ਨਾ ਆਉਂਦੇ? ਕਿ ਮਤਲਬ ਮੈਂ ਸਪੈਸੀਫਿਕ ਸਾਡੇ ਫੀਲਡ ਨੂੰ ਹੀ ਇਹ ਕਹਾਂ ਕਿ ਜੀ ਇੱਥੇ ਤਾਂ ਕੁੜੀਆਂ ਨੂੰ ਐਂ ਕਰਦੇ ਆ, ਇੱਥੇ ਤਾਂ ਬਹੁਤ ਬੁਰਾ ਹਾਲ ਆ। ਜੇ ਮੈਂ ਕਿਤੇ ਸਰਕਾਰੀ ਟੀਚਰ ਲੱਗੀ ਹੁੰਦੀ ਜਾਂ ਮੈਂ ਕਿਤੇ ਹੌਸਪੀਟਲ 'ਚ ਹੁੰਦੀ, ਕਿਤੇ ਵੀ ਹੋਰ ਹੁੰਦੀ, ਕੁਛ ਵੀ ਨਾ ਹੁੰਦੀ, ਬੱਸ ਦਾ ਸਫ਼ਰ ਹੀ ਕਰ ਰਹੀ ਹੁੰਦੀ, ਕੀ ਮੈਨੂੰ ਔਕੜਾਂ ਨਾ ਆਉਂਦੀਆਂ? ਉਹ ਤਾਂ ਜਦੋਂ ਤੁਸੀਂ ਕੁੜੀ ਬਣ ਕੇ ਜੰਮ ਪਏ, ਉਹ ਤਾਂ ਤੁਹਾਨੂੰ ਆਉਣਗੀਆਂ ਹੀ। ਤਾਂ ਫਿਰ ਇਹ ਫੀਲਡ ਮੈਂ ਆਪਦੇ ਕੰਮ ਨਾਲ ਪਿਆਰ ਕਰਦੀ ਹਾਂ, ਮੈਨੂੰ ਇਹੀ ਕਰਨਾ ਆਉਂਦਾ, ਇਸ ਤੋਂ ਬਿਨਾਂ ਮੈਨੂੰ ਕੁਛ ਨਹੀਂ ਆਉਂਦਾ। ਸੋ ਮੈਂ ਸਭ ਕੁੜੀਆਂ ਨੂੰ ਕਹਿੰਦੀ ਹਾਂ ਕਿ ਆਓ, ਆਉਣਾ ਚਾਹੀਦਾ, ਕੰਮ ਕਰੋ, ਕੰਮ ਕਿਵੇਂ ਕਰਨਾ ਇਹ ਤੁਹਾਡੇ ਤੇ ਆ।
ਅੱਛਾ, ਨਿਡਰਤਾ ਵਾਲੀ ਵੀ ਗੱਲ ਇਹਦੇ 'ਚ ਆ ਜਾਂਦੀ ਹੈ ਨਾ, ਕਿਉਂਕਿ ਬਹੁਤ ਸਾਰੇ ਲੋਕ ਇੱਥੇ ਇਹ ਸਵਾਲ ਖੜ੍ਹਾ ਕਰ ਦਿੰਦੇ ਨੇ ਕਿ ਯਾਰ ਫਿਰ ਕੌੜਾ ਘੁੱਟ ਪੀ ਲਈਏ, ਕੰਨਾਂ 'ਚ ਤੇਲ ਪਾ ਲਈਏ, ਜਦੋਂ ਬੋਲਾਂਗੇ ਹੀ ਨਾ। ਹੁਣ ਜੇ ਤੁਹਾਡੇ ਨਾਲ ਕੁਛ ਹੋ ਰਿਹਾ, ਤੁਸੀਂ 10 ਸਾਲਾਂ ਬਾਅਦ ਜਦੋਂ ਤੁਹਾਡਾ ਬੰਦੇ ਦਾ ਗੁਬਾਰ ਫੁੱਟਦਾ, ਤਾਂ ਤੁਸੀਂ ਉਸ ਚੀਜ਼ ਨੂੰ ਕਿਵੇਂ ਰੱਖਦੇ ਹੋ, ਉਸ ਮਾਨਸਿਕਤਾ ਨੂੰ ਕਿਵੇਂ ਸਮਝਦੇ ਹੋ ਵੀ ਜਿਹੜੇ ਲੋਕ ਕਹਿੰਦੇ ਨੇ ਵੀ ਜਦੋਂ ਕਿਸੇ ਨਾਲ ਕੁਛ ਧੱਕਾ ਹੁੰਦਾ ਤਾਂ ਬੋਲਦਾ, ਤਾਂ ਲੋਕ ਕਹਿੰਦੇ ਨੇ ਹੁਣ ਯਾਦ ਆਇਆ ਇਹਨੂੰ, ਕਿਸੇ ਨੂੰ 7 ਸਾਲ ਬਾਅਦ, ਕੋਈ 8 ਸਾਲ ਬਾਅਦ ਜੇ ਕੋਈ ਕਲਾਕਾਰ ਹੀਰੋਇਨ ਕਹਿੰਦੀ ਹੈ ਤਾਂ ਲੋਕ ਕਹਿੰਦੇ ਇੰਨਾ ਚਿਰ ਬਾਅਦ, ਤਾਂ ਤੁਸੀਂ ਉਸ ਚੀਜ਼ ਨੂੰ ਕਿਵੇਂ ਸਮਝਦੇ ਹੋ ਵੀ ਉਹ ਫਿਰ ਸਾਰੀ ਉਮਰ ਆਪਣੇ ਅੰਦਰ ਹੀ ਉਹਨੂੰ ਸਿੱਟੀ ਜਾਣਾ ਜਿਹੜਾ ਜ਼ਖਮ ਆ?
ਪਰ ਮੈਨੂੰ ਇਹ ਲੱਗਦਾ ਕਿ ਇਹ ਵੀ ਦੇਖਣਾ ਚਾਹੀਦਾ ਅਸੀਂ ਕਿਹੜੇ ਸਮਾਜ 'ਚ ਰਹਿੰਦੇ ਹਾਂ, ਅਸੀਂ ਕਿੱਥੇ ਬੋਲ ਰਹੇ ਹਾਂ, ਉਹ ਉਹਨਾਂ ਦਾ ਨਹੀਂ ਪਤਾ ਤੁਹਾਨੂੰ ਕਿਸ ਤਰੀਕੇ ਨਾਲ ਆਪਦੇ ਹੱਕ ਲਈ ਬੋਲਣਾ ਚਾਹੀਦਾ, ਇਹ ਚੰਗੀ ਗੱਲ ਆ। ਪਰ ਨਾਲ ਨਾਲ ਮੈਨੂੰ ਲੱਗਦਾ ਇਹ ਵੀ ਦੇਖਣਾ ਚਾਹੀਦਾ ਕਿ ਤੁਹਾਨੂੰ ਸਮਾਜ ਨੇ ਕਹਿਣਾ ਕਿ ਇੰਨੇ ਸਾਲ ਤੂੰ ਸੁੱਤੀ ਪਈ ਸੀ, ਉਦੋਂ ਪਤਾ ਹੀ ਨਹੀਂ ਸੀ ਤੁਹਾਨੂੰ ਕੁਛ, ਹੈ ਨਾ। ਜਾਂ ਕੋਈ ਗੱਲ ਅੱਜ ਮੈਂ ਉੱਠ ਕੇ ਕੋਈ ਗੱਲ ਮੈਂ ਕਹਿ ਦਿਆਂ, ਮਤਲਬ ਵੀ ਮੇਰੇ ਨਾਲ ਸ਼ੁਰੂ 'ਚ ਐਂ ਹੋਇਆ, ਮੈਂ ਜਦੋਂ ਆਈ ਸੀ ਤਾਂ ਮੈਨੂੰ ਲੱਗਦਾ ਕਿ ਠੀਕ ਹੈ ਯਾਰ, ਮੈਂ ਡੀਲ ਕਰ ਲਿਆ ਹਾਲਾਤਾਂ ਨਾਲ, ਮੈਂ ਉਵੇਂ ਕੰਮ ਕਰਨਾ ਕਿ ਨਹੀਂ ਕਰਨਾ, ਉਹ ਮੈਂ ਡਿਸਾਈਡ ਕਰ ਲਿਆ ਸੀ ਉਸੇ ਵੇਲੇ। ਅੱਜ ਤਾਂ ਮੈਂ ਬਹੁਤ ਮੈਚੁਰ ਹਾਂ ਕਿ ਮੈਂ ਕਿਵੇਂ ਕੰਮ ਕਰਨਾ।
ਲੋਕ ਭੜਕਾਉਂਦੇ ਆ?
ਇਹ ਡਿਸੀਜਨ ਤੁਹਾਡਾ ਹੋਣਾ ਚਾਹੀਦਾ ਬਸ।
ਲੋਕ ਭੜਕਾਉਂਦੇ?
ਕਿਸ ਤਰੀਕੇ ਨਾਲ?
ਕਿਸੇ ਤਰੀਕੇ ਨਾਲ ਵੀ, ਜਦੋਂ ਕੋਈ ਬੰਦਾ ਸਟੈਬਲਿਸ਼ ਹੋ ਜਾਂਦਾ, ਜਿਵੇਂ ਹੁਣ ਤੁਹਾਡਾ ਘੇਰਾ ਵੱਡਾ ਹੁੰਦਾ, ਤਾਂ ਲੋਕਾਂ ਨੂੰ ਲੱਗਣਾ ਵੀ Kul Sidhu ਨਹੀਂ, ਇੱਦਾਂ ਨਹੀਂ, ਇੱਦਾਂ ਚੱਲਣਾ, ਤਾਂ ਲੋਕ ਹੋ ਸਕਦਾ ਕਿਸੇ ਫਿਲਮ 'ਤੇ ਐਲੀਗੇਸ਼ਨਸ ਕਿਸੇ ਐਕਟਰ।
ਨਹੀਂ, ਮੈਂ ਘੇਰਾ ਵੱਡਾ ਕਰਦੀ ਨਹੀਂ ਆਪਦਾ। ਮੇਰਾ ਘੇਰਾ ਬਹੁਤ ਮਿਨੀਮਲ ਮੇਰੇ ਆਪਦੇ ਲੋਕਾਂ ਨਾਲ ਹੀ ਹੈ ਔਰ ਉਹ ਮੈਨੂੰ ਮੇਰੇ ਲਈ ਸਹੀ ਸਲਾਹ ਹੀ ਦਿੰਦੇ ਨੇ ਔਰ ਮੈਨੂੰ ਇਹ ਪਤਾ ਹੁੰਦਾ ਕਿ ਕੌਣ ਬੰਦਾ ਮੈਨੂੰ ਜਿਹੜੀ ਸਲਾਹ ਦੇ ਰਿਹਾ, ਇਹ ਮੇਰੇ ਫਾਇਦੇ ਦੀ ਹੈ ਕਿ ਨਹੀਂ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ।
Gangland ਦੇ ਗੈਂਗਲੈਂਡ ਦੇ ਘੇਰੇ 'ਚ ਫਿੱਟ ਹੋ ਤੁਸੀਂ, ਆ ਰਹੇ ਹੋ ਇੱਦਾਂ ਦੇ ਹਾਲਾਤਾਂ 'ਚ, ਇੱਦਾਂ ਦੀਆਂ ਫਿਲਮਾਂ 'ਚ?
ਹਾਂ ਬਿਲਕੁਲ, ਫਿਲਮ ਫਿਲਮ ਹੈ, ਫਿਲਮ entertainment ਲਈ ਬਣਦੀ ਆ। ਮੈਨੂੰ ਨਹੀਂ ਲੱਗਦਾ ਜਿਵੇਂ ਆਪਾਂ ਸਾਰੇ ਕਹਿ ਦਿੰਦੇ ਆ, ਜਾਂ ਹੋ ਸਕਦਾ ਤੁਹਾਡਾ ਕੁਐਸਚਨ ਵੀ ਹੋ ਸਕਦਾ ਅਗਲਾ ਵੀ ਕੀ ਸਿੱਖਿਆ ਦਿੰਦੀ ਹੈ ਜਾਂ ਕੀ। ਫਿਲਮ entertainment ਦਾ ਸਾਧਨ ਆ, ਫਿਲਮ ਸਿੱਖਿਆ ਦੇਣ ਦਾ ਸਾਧਨ ਨਹੀਂ ਹੈਗੀ। ਫਿਲਮ ਇਸ ਲਈ ਹੈ ਕਿ ਤੁਸੀਂ ਜਾਓ, ਐਂਟਰਟੇਨ ਹੋ, 2 ਘੰਟੇ ਵੇਖੋ, ਪਰ ਉਹਦੇ ਬਾਵਜੂਦ ਵੀ ਜਿਹੜੀ ਫਿਲਮ ਹੈ, ਤੁਸੀਂ ਜਿਸ ਵੇਲੇ ਤੱਕ ਪੂਰੀ ਫਿਲਮ ਦੇਖ ਕੇ ਨਿਕਲੋਗੇ, ਕਦੇ ਵੀ ਫਿਲਮ ਨੇ ਤੁਹਾਨੂੰ ਇਹ ਨਹੀਂ ਕਿਹਾ ਕਿ ਆਹ ਬੁਰਾ ਕੰਮ ਕਰੋ। ਐਂਡ ਤੱਕ ਜਾਂਦੇ ਜਾਂਦੇ ਫਿਲਮ ਤੁਹਾਨੂੰ ਦੱਸ ਦਿੰਦੀ ਹੈ ਕਿ ਆਹ ਕੰਮ 'ਚ ਮਤਲਬ ਬੁਰਾਈ ਆ, ਨਹੀਂ ਕਰਨਾ ਚਾਹੀਦਾ, ਜਾਂ ਇਹੋ ਜਿਹੇ ਕੰਮ ਦਾ ਅੰਤ ਆਹ ਹੁੰਦਾ। ਉਹ ਵੱਖ ਗੱਲ ਆ ਕਿ ਫਿਲਮ ਸੇਧ ਦਿੰਦੀ ਹੈ, ਪਰ ਇਹ ਕੋਈ ਜ਼ਿੰਮੇਵਾਰੀ ਨਹੀਂ ਤੁਸੀਂ ਸੁੱਟ ਸਕਦੇ ਕਿ ਫਿਲਮ ਕੀ ਸਿਖਾਉਂਦੀ ਹੈ।
ਨਹੀਂ ਪਰ ਨਹੀਂ, ਪਰ ਆਪਾਂ ਇਹ ਵੀ ਹੈ, ਜਿਵੇਂ ਜਿਵੇਂ ਗਾਣਿਆਂ ਦੀ ਵੀ ਗੱਲ ਕਰੀਏ ਜਾਂ ਹੋਰ ਵੀ ਪਾਸੇ, ਤਾਂ ਫਿਰ ਉਸ ਚੀਜ਼ ਨੂੰ ਤੁਸੀਂ ਕਿਵੇਂ ਮੰਨਦੇ ਹੋ ਵੀ ਜਿਹੜਾ ਇੱਕ ਕਲਾਕਾਰ ਉੱਠ ਕੇ ਕਹਿ ਜਾਂਦਾ ਵੀ ਤੜਕੇ ਉੱਠੀਦਾ, ਗੋਲਾ ਅਫੀਮ ਦਾ ਖਾ ਲਈਦਾ, ਐਨਕਾਂ ਲਾ ਲਈਦੀਆਂ, ਗੱਡੀ 'ਚ ਘੁੰਮ ਲਈਦਾ ਤੇ ਫਿਰ ਮਸ਼ੂਕ ਵੀ ਬਿਠਾ ਲਈਦੀ ਆ, ਤੁਸੀਂ ਉਸ ਚੀਜ਼ ਨੂੰ ਮੰਨਦੇ ਹੋ ਵੀ ਜੇ ਉਹ ਸਮਾਜ ਨਹੀਂ ਸਾਡਾ ਤਾਂ ਫਿਰ ਇਹ ਵੀ ਸਮਾਜ ਤਾਂ ਨਹੀਂ ਨਾ ਸਾਡਾ, ਵੀ ਕੋਈ ਇੰਨਾ ਵੀ ਵੈਲੀਪੁਣਾ, ਇੰਨਾ ਵੀ ਬਦਮਾਸ਼ਪੁਣਾ?
ਨਹੀਂ, ਇਹ ਵੈਲੀਪੁਣਾ ਬਦਮਾਸ਼ਪੁਣੇ ਦੀ ਕਹਾਣੀ ਨਹੀਂ ਕਿ ਜਿਵੇਂ ਤੁਸੀਂ ਕਿਹਾ ਆਪਾਂ ਪਿੰਡਾਂ ਚੋਂ ਆਏ ਹਾਂ, ਕੀ ਸਾਡੇ ਘਰਾਂ 'ਚ ਸ਼ਰੀਕੇਬਾਜ਼ੀ ਨਹੀਂ ਸੀ? ਕੀ ਅਸੀਂ ਜ਼ਮੀਨਾਂ ਦੇ ਰੌਲੇ ਨਹੀਂ ਦੇਖੇ ਘਰਾਂ 'ਚ? ਮੈਂ ਤਾਂ ਦੇਖਿਆ। ਹੁੰਦੀ ਹੈ ਨਾ ਸ਼ਰੀਕੇਬਾਜ਼ੀ। ਸ਼ਰੀਕੇਬਾਜ਼ੀ ਧੜੇ ਹਨਾ, ਜਾਂ ਧੜੇ ਕਹਿ ਲਓ, ਜਾਂ ਇੱਕ ਆਹ ਪਾਰਟੀ, ਇੱਕ ਆਹ ਪਾਰਟੀ, ਉਸੇ ਨੂੰ ਗੈਂਗ ਕਿਹਾ ਜਾਂਦਾ।
ਗਰੁੱਪਿਜ਼ਮ ਲਾ ਲਓ।
ਬਸ ਉਹੀ ਗੱਲ ਆ, ਪਰਿਵਾਰ ਦੀ ਗੱਲ ਆ। ਇਹ ਕੋਈ ਗਲੋਰੀਫਾਈ ਨਹੀਂ ਕੀਤਾ ਜਾ ਰਿਹਾ ਵੀ ਭਾਈ ਗੈਂਗਸਟਰ ਨੇ ਜਾਂ ਆਏ ਨੇ, ਇਹੋ ਜਿਹਾ ਕੁਛ ਨਹੀਂ, ਇੱਕ ਪਰਿਵਾਰ ਦੀ ਕਹਾਣੀ ਆ। ਉਹ ਮੈਨੂੰ ਲੱਗਦਾ ਕਿ ਜਿਹੜਾ ਗੈਂਗ ਵਰਡ ਨੂੰ ਨੈਗੇਟਿਵ ਤਰੀਕੇ ਨਾਲ ਮੀਡੀਆ ਵੱਲੋਂ ਇਸ ਤਰੀਕੇ ਨਾਲ ਬਣਾ ਦਿੱਤਾ ਗਿਆ ਕਿ ਸਾਨੂੰ ਗੈਂਗ ਲੱਗਣ ਲੱਗ ਗਿਆ ਵੀ ਸ਼ਾਇਦ ਕੋਈ ਬੁਰਾ ਸ਼ਬਦ ਆ। ਗੈਂਗ ਤਾਂ ਕੋਈ ਬੁਰਾ ਸ਼ਬਦ ਨਹੀਂ, ਗੈਂਗ ਤਾਂ ਇੱਕ ਗਰੁੱਪ, ਜੇ ਅਸੀਂ 4 ਜਣੇ ਇਕੱਠੇ ਹਾਂ ਤਾਂ ਇਹ ਗੈਂਗ ਹੈ, ਆਹ ਸਾਡਾ ਗੈਂਗ ਹੈ, ਹਨਾ। ਗੈਂਗ ਤਾਂ ਇਹ ਸ਼ਬਦ ਆ।
ਅੱਛਾ, ਤੁਹਾਡਾ ਫਿਲਮ ਦੇ ਵਿੱਚ ਕੀ ਕਿਰਦਾਰ ਆ? Gangland ਫਿਲਮ ਤੁਹਾਡੇ ਹਿੱਸੇ ਆਈ ਆ, ਕਿਉਂਕਿ ਆਮ ਤੌਰ ਤੇ ਹੁਣ ਜਦੋਂ Kul Sidhu ਆ ਤਾਂ ਲੋਕਾਂ ਨੂੰ ਐਂ ਲੱਗਣ ਲੱਗ ਪਿਆ ਵੀ ਜਿਵੇਂ ਗੁੱਗੂ ਗਿੱਲ ਸਾਹਿਬ ਬੰਦੂਕ ਬਿਨਾਂ ਨਹੀਂ ਜੱਚਦੇ, ਤਾਂ ਉਵੇਂ Kul Sidhu ਦੇ ਹੱਥ ਦੇ ਵਿੱਚ ਵੀ ਕੋਈ ਨਾ ਕੋਈ ਹਥਿਆਰ ਹੁੰਦਾ ਹੀ ਆ, ਕਦੇ ਦਾਤ, ਕਦੇ ਦਾਤ ਫੜਾ ਦਿੰਦੇ ਆ, ਕਦੇ ਕਸੀਆ, ਕਦੇ ਟਕੂਆ। ਹੁਣ ਇਸ ਫਿਲਮ ਦੇ ਵਿੱਚ ਵੀ ਪਿਸਤੌਲ ਚਲਾਉਂਦੇ ਨਜ਼ਰ ਆਉਂਗੇ?
ਇਸ ਫਿਲਮ 'ਚ ਮੇਰਾ ਬਹੁਤ ਛੋਟਾ ਕਰੈਕਟਰ ਆ, ਪਰ ਬਹੁਤ ਇੰਪੋਰਟੈਂਟ। ਮੈਨੂੰ ਲੱਗਦਾ ਕਿ ਇੰਪੋਰਟੈਂਸ ਲੈਂਥ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਆ।
ਕਿਉਂਕਿ ਕਈ ਵਾਰੀ ਤੁਸੀਂ ਪੂਰੀ ਫਿਲਮ 'ਚ ਵੀ ਹੋ ਤਾਂ ਇੰਪੈਕਟ ਨਾ ਛੱਡ ਕੇ ਜਾਓ, ਫਿਰ ਕੋਈ ਮਤਲਬ ਨਹੀਂ। ਮੇਰੇ ਲਈ ਹੁੰਦਾ ਕਿ ਕਰਨ ਨੂੰ ਕੀ ਆ, ਔਰ ਉਹ ਬਹੁਤ ਇੰਪੋਰਟੈਂਟ ਹੈ।
ਹੂੰ ਹੂੰ
ਜਦੋਂ ਫਿਲਮ ਨੂੰ ਪਿਆਰ ਮਿਲੂਗਾ, ਫਿਲਮ ਅੱਗੇ ਚੱਲੂਗੀ, ਤਾਂ ਜਦੋਂ ਇਹਦਾ ਪਾਰਟ 2 ਵੀ ਬਣੂਗਾ, ਜਦੋਂ ਜੇ ਸਾਨੂੰ ਆਡੀਅੰਸ ਪਿਆਰ ਦਿੰਦੀ ਹੈ ਤਾਂ ਇਹਦਾ ਪਾਰਟ 2 ਬਣੂਗਾ, ਔਰ ਪਾਰਟ 2 ਦੇ ਵਿੱਚ ਇਹ ਕਰੈਕਟਰ, ਮੇਰੇ ਵਾਲਾ ਕਰੈਕਟਰ ਹੋਰ ਵੱਡਾ ਹੋ ਕੇ ਕੰਟੀਨਿਊ ਚੱਲੂਗਾ।
ਹੂੰ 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 ਠੀਕ ਹੈ। ਅੱਛਾ, ਕਿਵੇਂ ਦੀ ਹੁਣ ਤੱਕ ਜਿਹੜੀ ਜਰਨੀ ਆ, Gangland ਤੱਕ ਪਹੁੰਚੇ ਹੋ, ਇਸ ਫਿਲਮ ਦੇ ਵਿੱਚ ਜਿਵੇਂ ਬਾਕੀ ਕਿਰਦਾਰ ਨੇ, ਸਿੱਪੀ ਗਿੱਲ ਆ, ਨਿਸ਼ਾਨ ਭੁੱਲਰ ਆ, ਹਰਫ ਚੀਮਾ, ਸੈਵੀਓ ਮੁੰਡਾ ਜਿਹੜਾ, ਕਿਵੇਂ ਦੀ ਲੱਗੀ ਸਾਰੀ ਟੀਮ, ਜਰਨੀ ਸਾਰੀ?
ਜੀ, ਬਹੁਤ ਅੱਛਾ ਲੱਗਿਆ ਮੈਨੂੰ ਪਰਸਨਲੀ। ਮੈਂ ਗੀਤ MP3 ਨਾਲ ਜਦੋਂ ਦੀ ਜੁੜੀ ਹਾਂ, ਮੈਂ ਮਝੈਲ ਕੀਤੀ, ਉਸ ਤੋਂ ਬਾਅਦ ਮੈਨੂੰ Gangland ਲਈ ਮੈਨੂੰ ਬਹੁਤ ਪ੍ਰੋਫੈਸ਼ਨਲ ਲੱਗੇ, ਬਹੁਤ ਕਮਾਲ ਦੇ ਪ੍ਰੋਡਿਊਸਰਸ ਨੇ।
ਹੂੰ ਹੂੰ
ਮੈਂ ਹੁਣ ਤੱਕ ਜਿੰਨਾ ਕੰਮ ਕੀਤਾ, ਤਾਂ ਹੀ ਮੈਂ ਬਾਰ-ਬਾਰ ਕਹਿੰਦੀ ਕਿ ਇਹ ਬਟਰਿੰਗ ਨਹੀਂ ਹੈਗੀ, ਜੋ ਤਾਰੀਫ ਦੇ ਕਾਬਿਲ ਆ ਉਹਦੀ ਕਰ ਦਿਓ, ਹੈ ਨਾ।
ਜੀ। ਹੂੰ ਹੂੰ ਹੂੰ
ਮੈਨੂੰ ਲੱਗਦਾ ਅਤੇ ਮੇਰਾ ਐਕਸਪੀਰੀਅੰਸ ਬਹੁਤ ਅੱਛਾ ਰਿਹਾ ਔਰ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰਦੇ ਨੇ ਔਰ ਕੰਟੈਂਟ ਬੇਸਡ ਕਹਾਣੀਆਂ ਇਹਨਾਂ ਦੀਆਂ, ਮਤਲਬ ਭੇਡ ਚਾਲ 'ਚ ਨਹੀਂ ਚੱਲਦੇ, ਸਿਨੇਮਾ ਬਣਾ ਰਹੇ ਨੇ, ਅੱਡ ਤਰ੍ਹਾਂ ਦੀਆਂ ਫਿਲਮਾਂ ਬਣਾ ਰਹੇ ਨੇ।
ਹੂੰ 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 ਹੂੰ
ਜੋ ਇੱਥੇ ਆਪਾਂ ਕਹਿੰਦੇ ਹਾਂ ਕਿ ਸੇਫ ਪਲੇ ਚੱਲਦਾ, ਉਹ ਨਹੀਂ ਹੈਗਾ। ਕੋਸ਼ਿਸ਼ ਤਾਂ ਕਰ ਰਹੇ ਨੇ ਨਾ, ਕੋਸ਼ਿਸ਼ ਹੀ ਵੱਡੀ ਹੁੰਦੀ ਆ, ਹੈ ਨਾ।
ਹੂੰ ਹੂੰ
ਤੁਸੀਂ ਦੇਖੋ ਇਲਤੀ ਹੋਰ ਤਰ੍ਹਾਂ ਦੀ ਸੀ, ਮਝੈਲ ਹੋਰ ਤਰ੍ਹਾਂ ਦੀ ਹੈ, Gangland ਦੇਖੋਗੇ ਇਹ ਹੋਰ ਤਰ੍ਹਾਂ ਦੀ ਹੈ, ਪਰ ਇੱਕ ਗੱਲ ਆ, ਤੁਹਾਨੂੰ ਪਤਾ ਲੱਗਦਾ ਕਿ ਯਾਰ ਫਿਲਮ ਹੈ, ਹੈ ਨਾ।
ਹੂੰ ਹੂੰ ਹੂੰ
ਔਰ ਸੈਵੀਓ ਜਿਵੇਂ ਬਹੁਤ ਯੰਗ ਡਾਇਰੈਕਟਰ ਨੇ, ਉਹਨਾਂ ਨੂੰ ਪਤਾ ਸੀ ਕਿ ਉਹਨਾਂ ਨੇ ਕੀ ਕਰਾਉਣਾ ਸਾਰਿਆਂ ਤੋਂ, ਕਿਵੇਂ ਕਰਾਉਣਾ, ਸੀਨ ਨੂੰ ਡਿਜ਼ਾਈਨ ਕਰਨਾ, ਸਾਰਾ ਕੁਛ ਉਹਨਾਂ ਨੂੰ ਪਤਾ ਸੀ ਆਪਦਾ ਕੰਮ ਬਹੁਤ ਅੱਛੇ ਤਰੀਕੇ ਨਾਲ।
ਹੂੰ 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 ਬਿਲਕੁਲ।
ਮੈਂ ਪਹਿਲੀ ਵਾਰੀ ਉਹਨਾਂ ਨਾਲ ਕੰਮ ਕੀਤਾ, ਪਰ ਮੈਨੂੰ ਬਹੁਤ ਚੰਗਾ ਲੱਗਿਆ।
ਅੱਛਾ, ਇੱਕ ਤਾਂ ਇਹ ਲੜਾਈਆਂ ਹੁੰਦੀਆਂ ਨੇ, ਇੱਕ ਕੁੜੀਆਂ ਪਿੱਛੇ ਵੀ ਤੁਸੀਂ ਕਾਲਜਾਂ 'ਚ ਦੇਖਿਆ ਹੋਣਾ, ਤੁਸੀਂ ਉਹ ਉਸ ਮੰਡੀਰ ਬਾਰੇ, ਉਸ ਯੂਥ ਬਾਰੇ ਜਾਂ ਉਹ ਉਹਨਾਂ ਚੀਜ਼ਾਂ ਬਾਰੇ ਵੀ ਜਿਹੜੀਆਂ ਕਾਲਜ 'ਚ ਮੁੰਡਿਆਂ ਦੇ ਸਿੰਗ ਫਸ ਗਏ ਨਹੀਂ ਤੂੰ ਪਵਾ ਤੇ ਪਿੱਟਣੇ, ਤਾਂ ਉਸ ਚੀਜ਼ ਨੂੰ ਵੀ ਤੁਸੀਂ ਕਿਵੇਂ ਜੇ ਦੇਖਦੇ ਹੋ?
ਪਤਾ ਨਹੀਂ ਮੈਂ <laughs> ਇਸ ਗੱਲ ਨੂੰ ਮੈਂ ਕਿਵੇਂ ਕਵਾਂ, ਮੈਂ ਇਹਦੇ ਬਾਰੇ ਕੁਛ ਨਹੀਂ ਦੱਸ ਸਕਦੀ ਕਿਉਂਕਿ ਮੇਰਾ ਕੋਈ ਐਕਸਪੀਰੀਅੰਸ ਹੀ ਨਹੀਂ ਹੈਗਾ ਮੇਰਾ ਇਹ ਜਿਹਾ, ਮੈਨੂੰ ਪਤਾ ਹੀ ਨਹੀਂ ਇਹਨਾਂ ਚੀਜ਼ਾਂ ਬਾਰੇ।
ਨਹੀਂ ਵੀ ਤੁਸੀਂ ਉਸ ਨਹੀਂ, ਤੁਹਾਡੇ ਹੁੰਦੇ ਕਦੇ ਕਾਲਜ 'ਚ ਲੜਾਈ ਨਹੀਂ ਹੋਈ ਕੁੜੀ ਪਿੱਛੇ?
ਮੈਂ ਬੜੀ
ਤੁਹਾਡੀਆਂ ਸਹੇਲੀਆਂ 2 2 4 5 7 10
ਮੇਰੇ ਖਿਆਲ ਨਾਲ ਨਹੀਂ, ਮੇਰੀਆਂ ਸਹੇਲੀਆਂ ਵੀ ਮੈਂ ਨਾ ਬਹੁਤ ਹੀ ਐਂ ਲੱਭਦੀ ਸੀ ਵੀ ਮੇਰੇ ਵਰਗੀਆਂ।
ਗੁੱਤ ਕਰਕੇ ਆਵੇ, ਚੁੰਨੀ ਲੈ ਕੇ ਆਵੇ।
ਹਾਂ ਨਹੀਂ, ਚੁੰਨੀ ਦਾ ਮਤਲਬ ਐ ਨਹੀਂ, ਨਹੀਂ ਮੈਂ ਸ਼ੁਰੂ ਤੋਂ ਵੈਸਟਰਨ ਵੀ, ਮੈਂ ਜੀਨ ਪਾਉਂਦੀ ਸੀ। ਮੇਰੇ ਕੋਲ ਮੋਟਰਸਾਈਕਲ ਹੁੰਦਾ ਸੀ ਮੇਰੇ ਸ਼ਹਿਰ 'ਚ, ਮੈਨੂੰ ਡੈਡੀ ਨੇ ਮਤਲਬ ਐਂ ਰੱਖਿਆ, ਸਟ੍ਰਿਕਟ ਸੀ, ਪਰ ਫਿਰ ਮੈਂ ਤੁਹਾਨੂੰ ਵੀ ਐਂ ਦੇਖਣਾ ਚਾਹੀਦਾ ਤੁਹਾਡੇ ਪੇਰੈਂਟਸ ਤੁਹਾਨੂੰ ਕਿਵੇਂ ਪਾਲ ਰਹੇ ਨੇ।
ਮੋਟਰਸਾਈਕਲ ਚਲਾਉਂਦੇ ਸੀ ਤੁਸੀਂ ਆਪ?
ਮੇਰੇ ਕੋਲ ਮੋਟਰਸਾਈਕਲ ਸੀ, ਮੈਂ ਮੋਟਰਸਾਈਕਲ 'ਤੇ ਜਾਂਦੀ ਹੁੰਦੀ ਸੀ।
ਕਿਆ ਬਾਤ।
ਮੋਟਰਸਾਈਕਲ ਵਾਲੀ ਕੁੜੀ ਉਦੋਂ ਬਠਿੰਡੇ ਕੋਈ ਨਹੀਂ ਸੀ ਚਲਾਉਂਦਾ ਜਿਸ ਵੇਲੇ ਮੈਂ ਮੋਟਰਸਾਈਕਲ ਚਲਾਉਂਦੀ ਸੀ।
ਅੱਛਾ, ਜੇ ਉਦੋਂ ਮੀਡੀਆ ਹੁੰਦਾ ਤਾਂ ਤੁਹਾਡੇ ਮਗਰ ਪੈ ਜਾਣਾ ਸੀ।
ਮੇਰੇ ਤੋਂ ਬਾਅਦ ਬਹੁਤ ਕੁੜੀਆਂ ਨੇ ਚਲਾਏ। ਅਸਲ 'ਚ ਗੱਲ ਇਹ ਨਹੀਂ ਸੀਗੀ, ਗੱਲ ਇਹ ਸੀ ਕਿ ਜਿਵੇਂ ਕੋਈ ਸ਼ੌਂਕ ਨੂੰ ਜਾਂ ਮੈਂ ਫੁਕਰੀ 'ਚ ਨਹੀਂ ਸੀ ਚਲਾਉਂਦੀ, ਗੱਲ ਅਸਲ 'ਚ ਇਹ ਹੁੰਦੀ ਆ ਵੀ ਜਦੋਂ ਜਿਵੇਂ ਡੈਡੀ, ਜਿਵੇਂ ਸਾਡੇ ਸਿੱਧੇ ਸਾਦੇ ਜੱਟਾਂ ਦੀ ਫੈਮਿਲੀ ਵੀ, ਉਹਨਾਂ ਨੂੰ ਇਹ ਨਹੀਂ ਸਮਝ ਆਉਂਦਾ ਵੀ ਸਕੂਟਰੀ ਲੈ ਕੇ ਦੇਣੀ। ਉਹ ਸਕੂਟੀ ਤੋਂ ਬਚਦੇ ਮੈਨੂੰ ਮੋਟਰਸਾਈਕਲ ਫੜਾਤਾ ਉਹਨਾਂ ਨੇ, ਆਪਾਂ ਮੋਟਰਸਾਈਕਲ ਚਲਾ ਲਿਆ।
ਕਈ ਵਾਰੀ ਕੁੜੀਆਂ ਵੀ ਲੇਡੀ ਸਾਈਕਲ ਦੀ ਬਜਾਏ ਉਹ ਡੰਡੇ ਵਾਲਾ ਵੀ ਚਲਾ ਲੈਂਦੀਆਂ।
ਹਾਂ, ਤੇ ਉਹ ਉਸ ਤਰੀਕੇ ਨਾਲ ਵਾਪਰਿਆ, ਉਹ ਕੋਈ ਫੁਕਰੀ ਮਾਰਨ ਲਈ ਨਹੀਂ ਸੀ ਚਲਾਇਆ। ਉਹ ਤਾਂ ਦੇਖੋ ਵੀ ਮਜਬੂਰੀ ਹੈ ਵੀ ਜਦੋਂ ਕਿਸੇ ਨੇ ਸਕੂਟੀ ਨਹੀਂ ਲੈ ਕੇ ਦਿੱਤੀ ਤਾਂ ਫਿਰ ਮੋਟਰਸਾਈਕਲ ਚਲਾ ਲਿਆ।
ਨਹੀਂ, ਫਿਰ ਉਦੋਂ ਟੌਰ ਤਾਂ ਵੱਖਰੀ ਹੋਣੀ ਆ ਵੀ ਜਦੋਂ ਸਾਰੇ ਸਾਈਕਲ ਤੇ ਜਾ ਰਹੇ ਆ, ਬੱਸਾਂ ਤੇ, ਤੁਸੀਂ ਲਾ ਕੇ ਲਾ ਦੋ।
ਹਾਂ, ਮੈਂ ਮੋਟਰਸਾਈਕਲ ਤੇ, ਪਹਿਲਾਂ ਸਕੂਟਰ ਸੀ ਫਿਰ।
ਉਂਗਲ ਜਿਹੀ ਚ ਪਾ ਕੇ ਛੱਲਾ ਜਿਹਾ ਵੀ ਘੁਮਾਉਂਦਾ ਬੰਦਾ।
ਨਹੀਂ ਨਹੀਂ ਨਹੀਂ, ਇਹ ਨਹੀਂ ਕੀਤਾ।
ਦਿਖਾਉਂਦਾ ਨਹੀਂ ਜਿੱਦਾਂ।
ਹਾਂ, ਇਹ ਨਹੀਂ ਕੀਤਾ, ਬਟ ਮੈਂ ਚਲਾਇਆ।
ਨਹੀਂ ਚਲੋ, ਇਹ ਤਾਂ ਲਾਸਟ ਦੀ ਗੱਲ ਆ ਵੀ ਇਹ ਤੁਸੀਂ ਇਸ ਰੀਝ ਨੂੰ ਕਿਵੇਂ ਦੇਖਦੇ ਹੋ ਵੀ ਜਿਵੇਂ 4 ਦਿਨ ਤਾਂ ਜਵਾਨੀ ਕਹਿੰਦੇ ਭੇਡ ਦੇ ਲੇਲੇ ਤੇ ਵੀ ਹੁੰਦੀ ਆ, ਆਪਾਂ ਸੁਣਦੇ ਆਏ ਆ, ਵੀ ਤੁਸੀਂ ਆਪਣੀ ਜਵਾਨੀ ਜਿਵੇਂ ਸੁੱਕੀ ਜਿਹੀ ਲੰਘਾ ਦਿੱਤੀ, ਤੁਸੀਂ ਕਿਹਾ ਵੀ ਮੈਂ ਤਾਂ ਜ਼ਿੰਦਗੀ ਦਾ ਕੁਛ ਲੰਘਾਇਆ ਨਹੀਂ, ਪਰ ਉਸ
ਨਹੀਂ, ਪਰ ਵੈਸੇ ਮੈਂ ਬਹੁਤ ਇੰਜੋਏ ਕੀਤੀ ਆ ਲਾਈਫ। ਐ ਨਹੀਂ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਹਾਂ, ਇਹ ਕੋਈ ਜ਼ਰੂਰੀ ਨਹੀਂ ਹੁੰਦਾ।
ਉਸ ਰਾਹ ਤੇ ਜਾਣਾ।
ਮੈਨੂੰ ਲੱਗਦਾ ਵੀ ਜਿਵੇਂ ਹੁਣ ਪੇਰੈਂਟਸ ਵੀ, ਜਿਵੇਂ ਚਲੋ ਡੈਡੀ ਸਟ੍ਰਿਕਟ ਸੀ, ਪਰ ਮੰਮੀ ਨੂੰ ਜਿਵੇਂ ਲੱਗਿਆ ਕਿ ਕੁਛ ਗਲਤ ਨਹੀਂ ਹੋ ਰਿਹਾ, ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਜੇ ਤੈਨੂੰ ਕਦੇ ਕੋਈ ਲੱਗਦਾ ਤਾਂ ਤੂੰ ਦੱਸ ਦੀਂ, ਹਨਾ, ਤਾਂ ਮਤਲਬ ਤੂੰ ਦੱਸ ਦੀਂ, ਕੁਛ ਗੜਬੜ ਕਰਨ ਤੋਂ ਪਹਿਲਾਂ ਸਾਨੂੰ ਦੱਸ ਦੀਂ, ਮੈਨੂੰ ਦੱਸ ਦੀਂ ਐਟਲੀਸਟ। ਤਾਂ ਜਦੋਂ ਤੁਹਾਨੂੰ ਖੁੱਲ੍ਹ ਮਿਲੀ ਹੋਵੇ ਨਾ, ਮੈਨੂੰ ਲੱਗਦਾ ਫਿਰ ਬੱਚਾ ਨਹੀਂ ਕਰਦਾ ਕੁਛ ਵੀ ਗਲਤ।
ਪਰ ਮੈਨੂੰ ਇਹ ਲੱਗਦਾ, ਮੈਂ ਤੁਹਾਡਾ ਇੱਕ ਸਵਾਲ ਮੇਰੇ ਮਨ 'ਚ ਹੋਰ ਆ ਰਿਹਾ। ਮੈਂ ਇੱਕ ਪਾਕਿਸਤਾਨ ਦੇ ਰਾਈਟਰ ਨੇ ਉਹਨਾਂ ਦੀ ਗੱਲ ਸੁਣ ਰਿਹਾ ਸੀ ਤਾਂ ਉਹ ਮੈਨੂੰ ਬੜੀ ਕਮਾਲ ਲੱਗੀ। ਉਹ ਕਹਿੰਦਾ ਵੀ ਜਦੋਂ ਮੁੰਡਾ ਘਰੇ ਆ ਕੇ ਕਹਿੰਦਾ ਵੀ ਡੈਡੀ ਮੈਂ ਕੁੜੀ ਪਸੰਦ ਕਰੀ ਹੈ, ਤਾਂ ਸਾਰੇ ਘਰਦਿਆਂ ਨੂੰ ਖੁਸ਼ੀ ਹੁੰਦੀ ਹੈ, ਗੱਲ੍ਹਾਂ ਲਾਲ ਹੋ ਜਾਂਦੀਆਂ। ਕਹਿੰਦਾ ਜਦੋਂ ਕੁੜੀ ਇਹ ਗੱਲ ਕਵੇ, ਜਿੱਦਾਂ ਤੁਹਾਡੀ ਮੰਮੀ ਨੇ ਤੁਹਾਨੂੰ ਕਿਹਾ ਵੀ ਜੇ ਕੋਈ ਪਸੰਦ ਆਇਆ ਤਾਂ ਦੱਸ ਦੀ, ਤੇ ਤੁਸੀਂ ਉਦੋਂ ਮਨ 'ਚ ਸੋਚਿਆ ਵੀ ਜੇ ਮੈਂ ਇਹਨਾਂ ਨੂੰ ਦੱਸਤਾ ਕੀ ਇਹ ਮਨਜ਼ੂਰ ਕਰ ਲੈਣਗੇ?
ਹਾਂ, ਦੱਸ ਦੀ। ਹਾਂ, ਉਹ ਨਹੀਂ ਪਤਾ, ਉਹ ਮੈਂ ਸਿਚੁਏਸ਼ਨ ਲਿਆਂਦੀ ਨਹੀਂ, ਲਿਆਉਂਦੀ ਫਿਰ ਪਤਾ ਲੱਗਦਾ ਕਿ ਕੀ ਰਿਐਕਟ ਹੁੰਦਾ। ਮੰਮੀ ਨੇ ਤਾਂ ਚਲੋ ਕਿਹਾ ਸੀ, ਪਤਾ ਨਹੀਂ ਹੁਣ ਡੈਡੀ ਕੀ ਕਰਦੇ ਇਹ ਤਾਂ ਪਤਾ ਨਹੀਂ। ਪਰ ਇਹ ਆ ਵੀ ਉਹ ਜਦੋਂ ਟਾਈਮ ਲੰਘ ਗਿਆ।
ਨਹੀਂ, ਤੁਸੀਂ ਉਹਨਾਂ ਲਈ ਕਿਵੇਂ ਦੇਖਦੇ ਹੋ ਉਸ ਚੀਜ਼ ਲਈ? ਚਲੋ ਵੈਸੇ ਨਹੀਂ ਦੇਖਿਆ ਤੁਸੀਂ, ਉਦਾਂ ਮਾਹੌਲ ਨੂੰ ਕਿਵੇਂ ਵੇਖਦੇ ਹੋ?
ਪਰ ਮੈਨੂੰ ਲੱਗਦਾ ਵੀ ਸ਼ਾਇਦ ਜੇ ਸਭ ਠੀਕ ਠਾਕ ਹੁੰਦਾ ਤੇ ਮੈਂ ਠੀਕ ਠਾਕ ਕੋਈ ਲੈ ਆਉਂਦੀ ਤੇ ਫਿਰ ਸ਼ਾਇਦ ਡੈਡੀ ਮੰਨ ਜਾਂਦੇ।
ਅੱਛਾ, ਤੁਸੀਂ ਇੱਥੇ ਲੈ ਕੇ ਆਉਣਾ ਸੀ?
ਸ਼ਾਇਦ ਮੰਨ ਜਾਂਦੇ।
ਨਹੀਂ, ਤੁਸੀਂ ਕਿਹਾ ਵੀ ਮੈਂ ਲੈ ਆਉਂਦੀ, ਮੇਰੇ ਕਹਿਣ ਦਾ ਮਤਲਬ ਇੱਕ ਗਾਣਾ ਸੀਗਾ, ਕਹਿੰਦੀ ਘੋੜੀ ਤੇ ਚੜ੍ਹ ਕੇ ਵੇ ਮੁੰਡਿਆ ਤੇਰੇ ਪਿੰਡ ਵਿਆਹਣ ਆਉਂਗੀ, ਕਿ ਤੁਸੀਂ ਵਾਪਸ ਲੈ ਕੇ ਆਉਣਾ ਸੀ?
ਨਹੀਂ, ਵੀ ਡੈਡੀ ਮੰਨ ਜਾਂਦੇ, ਮਤਲਬ ਜੇ ਮੈਂ ਕੋਈ ਲਿਆਉਂਦੀ, ਮੀਨਸ ਵੀ ਜੇ ਦੱਸਦੀ ਵੀ ਆਹ ਗੱਲ ਹੈ, ਤਾਂ ਮੈਨੂੰ ਲੱਗਦਾ ਕਿ ਫਿਰ ਸ਼ਾਇਦ ਮੰਨ ਜਾਂਦੇ।
ਮੈਨੂੰ ਲੱਗਿਆ ਨਾ ਵੀ ਕਿਤੇ Kul Sidhu ਟ੍ਰੈਂਡ ਵੱਖਰਾ, ਕਿਤੇ ਕਿਤੇ ਘੋੜੀ ਤੇ ਮੁੰਡੇ ਨੂੰ ਲਿਆ।
ਨਹੀਂ ਨਹੀਂ ਨਹੀਂ, ਇਹ ਤਾਂ ਤੁਸੀਂ ਗੱਲਾਂ ਕਰ ਲਈਆਂ ਤਾਂ ਮੈਂ ਕਰ ਲਈਆਂ, ਨਹੀਂ ਤਾਂ ਮੇਰੇ ਲਈ ਕੋਈ ਇਹਨਾਂ ਗੱਲਾਂ ਦਾ ਮੈਨੂੰ ਐ ਲੱਗਦਾ ਹੁੰਦਾ ਵੀ ਕੋਈ ਮਤਲਬ ਨਹੀਂ ਮੇਰੇ ਲਈ।
ਨਹੀਂ, ਪਰ ਜ਼ਿੰਦਗੀ ਦਾ ਹਰ ਢੰਗ ਨਾਲ।
ਤੁਸੀਂ ਠੀਕ ਹੋ, ਹਾਂ, ਆਪਣੀ ਜਗ੍ਹਾ।
ਵੀ ਜ਼ਿੰਦਗੀ ਆ ਤਾਂ। ਅੱਛਾ, ਜਾਂਦੇ ਜਾਂਦੇ ਫਿਲਮ ਬਾਰੇ, ਉਹ ਜਿਹੜੀ ਅਪ੍ਰੈਲ ਚੜ੍ਹਨੀ ਆ ਹੁਣ, ਹੋਰ Kul Sidhu ਕੋਲੇ ਕੀ ਖਜ਼ਾਨਾ, ਜਿਵੇਂ ਤੁਹਾਡੀ ਹੋਰ ਫਿਲਮਾਂ ਵੀ?
ਮੇਰੀ ਵੈਬ ਸੀਰੀਜ਼ ਆਉਣ ਵਾਲੀ ਹੈ ਹੋਰ, ਦਾਰੋ, ਸੁੱਖਾ ਰੇਡਰ ਤੇ ਰਾਜਧਾਨੀ ਅਮਰਦੀਪ ਬਾਈ ਨੇ ਕੀਤੀਆਂ ਨੇ, ਔਰ ਕੇਬਲ ਵਨ ਤੇ ਆਉਣੀਆਂ ਨੇ। ਉਸ ਤੋਂ ਇਲਾਵਾ Gangland ਆਉਣੀ ਹੈ, ਇੱਕ ਫਿਲਮ ਮਕੋਕਾ, ਉਹ ਆਉਣੀ ਆ, ਬਸ ਅਪਕਮਿੰਗ ਨੇ ਫਿਲਹਾਲ।
ਤੇ ਇਸ ਫਿਲਮ ਬਾਰੇ, ਇਸ ਟੀਮ ਬਾਰੇ, 25 ਅਪ੍ਰੈਲ ਬਾਰੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਜਿਹੜੇ ਤੁਹਾਡੇ ਫੈਨ ਨੇ, ਖਾਸ ਕਰਕੇ ਠੇਠ ਬਠਿੰਡੇ ਵਾਲੇ ਸਾਡੇ ਬਾਈ, ਉਹਨਾਂ ਲਈ ਕੀ ਕਹਿਣਾ ਚਾਹੋਗੇ ਉਹਨਾਂ?
ਮੈਂ ਕਹਿਣਾ ਚਾਹੂੰਗੀ ਕਿ ਫਿਲਮ ਦੇਖ ਕੇ ਆਓ, ਕੋਈ ਰਾਏ ਨਾ ਬਣਾਓ ਪਹਿਲਾਂ, ਮਤਲਬ Gangland ਸੁਣਨ ਤੇ ਕੋਈ ਆਪਦਾ ਨਾ ਬਣਾਓ।
ਹੂੰ ਹੂੰ ਬਿਲਕੁਲ।
ਤੁਹਾਨੂੰ ਫਿਲਮ ਦੇਖਣੀ ਚਾਹੀਦੀ ਹੈ ਔਰ ਇੱਕ ਪਰਿਵਾਰ ਦੀ ਕਹਾਣੀ ਹੈ, ਜਿਵੇਂ ਸਾਡੇ ਪਿੰਡਾਂ 'ਚ ਸ਼ਰੀਕੇਬਾਜ਼ੀ ਆਪਾਂ ਕਹਿ ਦਿੰਦੇ ਹਾਂ ਤੇ ਗਲੀਆਂ ਮੁਹੱਲਿਆਂ 'ਚ ਵੀ ਲੜਾਈਆਂ ਹੋ ਜਾਂਦੀਆਂ, ਗੁਆਂਢੀਆਂ ਨਾਲ ਵੀ ਹੁੰਦੀ ਹੈ, ਸਾਡੀ ਆਪਦੀ ਲਾਈਫ 'ਚ ਹੀ ਆਹੀ ਕੁਛ ਚੱਲਦਾ, ਉਹੀ ਫਿਲਮ 'ਚ ਹੁੰਦਾ।
ਹੂੰ ਹੂੰ
ਤਾਂ ਇੱਕ ਪਰਿਵਾਰ ਦੀ ਕਹਾਣੀ ਆ, ਕੁਛ ਵੀ ਐਸਾ ਨਹੀਂ ਕਿ ਤੁਸੀਂ ਇਹ ਸੋਚੋ ਕਿ ਕੁਛ ਗਲੋਰੀਫਾਈ ਕਰ ਰਹੇ ਆ, ਇੱਦਾਂ ਦਾ ਕੁਛ ਨਹੀਂ। ਸੋਹਣੀ ਫਿਲਮ ਹੈ, ਤੁਸੀਂ ਦੇਖ ਕੇ ਆਓ, ਫਿਰ ਸਾਨੂੰ ਦੱਸੋ ਵੀ ਤੁਹਾਨੂੰ ਕਿਵੇਂ ਲੱਗੀ।
ਚਲੋ, ਬਹੁਤ ਧੰਨਵਾਦ ਤੁਹਾਡਾ ਕੋਲ ਤੇ ਜਿਉਂਦੇ ਵੱਸਦੇ।
Thank you.
ਸੋ ਇਹ ਸਨ ਸਾਡੇ ਨਾਲ Kul Sidhu, ਕਮਾਲ ਦੀ ਅਦਾਕਾਰਾ ਨੇ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਹਨਾਂ ਦੀ ਜਿਹੜੀ ਅਦਾਕਾਰੀ ਹੈ ਉਹਦਾ ਰੰਗ ਜਿਹੜੀ ਫਿਲਮ ਆਉਣੀ ਆ ਉਹਦੇ ਵਿੱਚ, ਨਵੀਂ ਫਿਲਮ ਆਉਣੀ ਆ Gangland, ਉਹਦੇ ਵਿੱਚ ਵੀ ਜ਼ਰੂਰ ਦੇਖੋਗੇ, ਇਹਨਾਂ ਦੀ ਅਦਾਕਾਰੀ ਨੂੰ, ਕਲਾਕਾਰੀ ਨੂੰ ਪਸੰਦ ਕਰੋਗੇ। ਕੈਮਰਾਮੈਨ ਅਮਨ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ।